ਉਹ ਗੱਲ ਆ ਬਾਈ, ਇਹ ਨਾ ਜਿਹੜੇ ਲੀਡਰ ਆ ਫਿਰਮੇ ਲਾਟੂ ਹੋਏ ਫਿਰਦੇ, ਇਹ ਆਪਦਾ ਸਵਾਰਥ ਵੇਂਦੇ ਆ ਵੀ ਆਪਾਂ ਨੂੰ ਪੈਸਾ ਕਿੱਧਰੋਂ ਬਣੂ, ਇਹ ਉਧਰ ਹੀ ਭੱਜ ਪੈਂਦੇ ਆ।
ਹੂੰ
ਆਏ ਨਹੀਂ ਬਾਈ, ਸਟੈਂਡ ਚਾਹੀਦਾ। ਮੇਰੀ ਗੱਲ ਸੁਣ, ਸਿਮਰਨਜੀਤ ਮਾਨ ਆ, ਸਾਰੀ ਉਮਰ ਆਪਦੀ ਸਟੈਂਡ ਤੇ ਰਿਹਾ, ਅੱਜ ਕੌਮ ਦਾ ਜਰਨੈਲ ਆ।
ਹਾਂ
ਉਹ ਬੰਦੇ ਨੇ ਵਕਤ ਵੀ ਜਾਲੇ, ਜੇਲ੍ਹਾਂ ਵੀ ਕੱਟੀਆਂ। ਆਜ਼ਾਦ ਭਾਰਤ 'ਚ ਦੋ ਬੰਦੇ ਆ ਜਿਨ੍ਹਾਂ ਨੇ ਸਭ ਤੋਂ ਵੱਧ ਜੇਲ੍ਹਾਂ ਕੱਟੀਆਂ, ਸਿਮਰਨਜੀਤ ਮਾਨ ਤੇ ਪ੍ਰਕਾਸ਼ ਸਿੰਘ ਬਾਦਲ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਸਤਾਰਾਂ ਸਾਲ ਕੱਟੀ ਆ, ਸਿਮਰਨਜੀਤ ਮਾਨ ਨੇ ਮੇਰਾ ਖਿਆਲ ਹੈ ਪੰਦਰਾਂ ਸੋਲਾਂ ਸਾਲ ਕੱਟੀ ਆ। ਐਡੇ ਬੰਦੇ ਨੇ ਤਸੀਹੇ, ਹਜੇ ਬਾਦਲ ਸਾਹਿਬ ਨੂੰ ਚੱਲ ਤਸੀਹੇ ਨਹੀਂ ਮਿਲੇ, ਉਹਨੂੰ ਤਾਂ ਤਸੀਹੇ ਵੀ ਮਿਲੇ ਆ ਬਾਈ, ਉਹਦੇ ਪੈਰਾਂ ਦੇ ਨਹੁੰ ਹੈ ਨਹੀਂ, ਸਾਰੇ ਕੱਢੇ ਹੋਏ ਆ।
ਹੂੰ
ਤੇ ਹੁਣ ਨਾ ਤੇਰੇ ਕੈਮਰੇ ਦੇ ਥਰੂ ਆਣਾ, ਸੰਗਰੂਰ ਵਾਲਿਓ, ਉਹਨੂੰ ਕੁਛ ਨਹੀਂ ਹੋਣਾ, ਸਿਮਰਨਜੀਤ ਮਾਨ ਨੂੰ ਕੁਛ ਨਹੀਂ ਹੋਣਾ।
ਹੂੰ ਹੂੰ
ਜੇ ਉਹਦੀ ਕਿਤੇ ਪਿੱਠ ਲੱਗ ਗਈ ਨਾ, ਉਹ ਦੋ ਮਿੰਟ ਸੁਣ ਕੇ ਤੇ ਘਰੇ ਜਾ ਕੇ ਬਹਿ ਜਾਊਗਾ, ਪਰ ਮਿਹਣਾ ਸਾਰੀ ਉਮਰ ਤੁਹਾਡੇ ਜੁੰਮੇ ਰਹੂਗਾ ਵੀ ਆਪਦੀ ਕੌਮ ਨੇ ਹੀ ਆਪਦਾ ਜਰਨੈਲ ਹਰਾਤਾ ਸੀ।
ਉਹਦੇ ਨਾਲ ਖਹਿਰਾ ਵੀ, ਉਹ ਵੀ ਪੰਥ ਦੀ ਗੱਲ ਕਰਦਾ, ਕਾਫੀ ਮੁੱਦੇ ਉਠਾਉਂਦਾ ਬਾਈ ਯਾਰ।
ਨਹੀਂ ਬਾਈ, ਉਹ <laughs> ਨਹੀਂ ਨਹੀਂ ਨਹੀਂ, ਖੈਰਾ ਤਾਂ ਨੇੜੇ ਤੇੜੇ ਵੀ ਨਹੀਂ, ਉਹ ਤਾਂ ਬਾਹਰੋਂ ਆਇਆ ਯਾਰ।
ਸੁਖਪਾਲ ਖਹਿਰੇ ਦੀ ਗੱਲ ਕਰ ਲਈਏ ਤਾਂ ਆਪਾਂ ਨਾਲ।
ਉਹ ਬੰਦਾ ਫੇਰ ਵੀ ਸੰਗਰੂਰ ਤੇ ਪਹਿਲਾਂ ਵੀ ਜਿੱਤਿਆ ਯਾਰ, ਮੋੜੀ ਘੱਟ ਤਾਂ ਹੈਗਾ ਨਾ ਉੱਥੋਂ ਦਾ।
ਹੂੰ ਮੋੜੀ ਗੱਡਮਾ ਤਾਂ ਹੈਗਾ।
ਹਾਂ, ਉੱਥੇ ਨਾ ਥੋੜਾ ਜਿਹਾ ਦੂਜੀਆਂ ਪਾਰਟੀਆਂ ਨੂੰ ਗੁਰੇਜ਼ ਚਾਹੀਦਾ ਸੀਗਾ, ਜਿਵੇਂ ਅਕਾਲੀ ਦਲ ਬਾਦਲ ਆ ਜਾਂ ਜਿਵੇਂ ਕਾਂਗਰਸ ਆ। ਚਲੋ ਆਮ ਆਦਮੀ ਪਾਰਟੀ ਤਾਂ ਮੌਕੇ ਦੀ ਸਰਕਾਰ ਆ, ਅਗਲੇ ਬਈ ਸਭ ਕੁਛ ਕਰਨਗੇ।
ਹੂੰ
ਦੂਜੀਆਂ ਪਾਰਟੀਆਂ ਨੂੰ ਚਾਹੀਦਾ ਸੀਗਾ ਵੀ ਜਦੋਂ ਕੌਮਾਂ ਦੇ ਜਰਨੈਲ ਉੱਠ ਖੜਨ, ਉਹਨਾਂ ਦੇ ਮੁਕਾਬਲੇ ਨਹੀਂ ਕਰੀਦੇ। ਪੰਜਾਬ ਦੀਆਂ ਦੋ ਸੀਟਾਂ ਐ ਆ ਬਾਈ,
ਚਾਹੀਦਾ ਸੀ। ਹੂੰ
ਇੱਕ ਖਡੂਰ ਸਾਹਿਬ, ਹਾਂ ਮਾਝੇ ਵਾਲੇ ਭਾਗੋ ਤੇ ਖਡੂਰ ਸਾਹਿਬ ਵਾਲਿਓ, ਮਿਹਣਾ ਬਾਈ ਪਿਛਲੀ ਵਾਰ ਦਾ ਇਹਨਾਂ ਸਿਰ ਹਨਾ, ਬੀਬੀ ਖਾਲੜਾ ਹਰਾਤੀ ਸੀਗੀ, ਉਹ ਉਹਨਾਂ ਦਾ ਵੀ ਕੌਮ ਨੂੰ ਬਹੁਤ ਵੱਡੀ ਦੇਣ ਆ।
ਅੰਮ੍ਰਿਤਪਾਲ ਉੱਠੇ ਨੇ ਇੱਥੋਂ। ਹੂੰ ਬੀਬੀ ਖਾਲੜਾ ਵਾਲਾ। ਹੂੰ
ਚੁਰਾਸੀ ਵੇਲੇ ਜਸਵੰਤ ਸਿੰਘ ਖਾਲੜਾ ਨੇ ਪਤਾ ਹੀ ਨਹੀਂ ਅਣਗਿਣਤ ਕਿੰਨੀਆਂ ਕੁ ਲਾਸ਼ਾਂ ਦੇ ਸੰਸਕਾਰ ਕਰੇ ਸੀ।
ਹੂੰ
ਤੇ ਉਹ ਫਿਰ ਉੱਥੇ ਹੀ ਗੱਲ ਆ ਜਾਂਦੀ ਆ ਵੀ ਲੋਕ ਗੁਣ ਚੋਦ ਆ, ਉਹ ਗੁਣ ਉਹ ਗੁਣ ਦੀ ਕਦਰ ਨਹੀਂ ਪਾਈ ਤੇ ਵੋਟਾਂ 'ਚ ਪਿੱਠ ਲੱਗ ਗਈ ਸੀਗੀ।
ਕਦਰ ਨਹੀਂ ਪਾਉਂਦੇ। ਹੂੰ
ਤੇ ਜਿਨ੍ਹਾਂ ਨੇ ਬਈ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਸੀਗਾ, ਉਹਨਾਂ ਦਾ ਉਮੀਦਵਾਰ ਜਿੱਤ ਗਿਆ ਸੀ।
ਹੂੰ
ਵੇ ਕਿੱਡਾ ਵੱਡਾ ਮਿਹਣਾ, ਤੇ ਮਿਹਣਾ ਐਤਕੀ ਲਾਉਣ ਦਾ ਮੌਕਾ ਭਾਈ ਸਾਹਿਬ ਨੂੰ ਉੱਥੋਂ ਬਾਈ ਜਿੱਤਣਾ ਚਾਹੀਦਾ।
ਮਾਹੌਲ ਜਿਹਾ ਤਾਂ ਬਣਿਆ ਪਿਆ, ਗੇੜਾ ਕੱਢ ਕੇ ਆਏ ਅਸੀਂ ਵੀ।
ਮਈ ਮਾਹੌਲ ਕੀ ਨਹੀਂ, ਮਾਹੌਲ ਵੀ ਬਣਿਆ ਪਿਆ ਤੇ ਹੱਕ ਵੀ ਆ ਬਾਈ। ਜਦੋਂ ਕੌਮਾਂ ਦੇ ਜਰਨੈਲਾਂ ਤੇ ਭੀੜਾਂ ਪੈ ਜਾਣ ਤੇ ਫਿਰ ਜਦੋਂ ਨਾਲ ਸਾਥ ਹੀ ਨਾ ਦੇਣ ਤੇ ਫਿਰ ਉਹ ਕੌਮ ਦਾ ਜਰਨੈਲ ਵੀ ਕਾਹਦਾ ਰਹਿ ਗਿਆ, ਤੇ ਫਿਰ ਉਹਦੀ ਦੇਣ ਵੀ ਕੀ ਰਹਿ ਗਈ?
ਹੂੰ
ਫਿਰ ਤਾਂ ਉਹਦੀ ਦੇਣ ਦਾ ਗੁਣ ਹੀ ਨਹੀਂ ਸਮਝਿਆ ਕਿਸੇ ਨੇ। ਦੋ ਸੀਟਾਂ ਪੰਜਾਬ 'ਚ ਐ ਆ, ਇਹ ਦੋ ਸੀਟਾਂ ਨੇ ਹੀ ਆਪਣਾ ਸਿੱਖਾਂ ਦਾ ਮੋੜੀ ਕੱਢਣੀ ਆ ਸੈਂਟਰ 'ਚ ਜਾ ਕੇ।
ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਚੋਣ ਲੜੀ ਜਾਂਦੇ, ਉਹ ਕਹਿੰਦਾ ਮੈਂ ਬੜਾ ਜਰਨੈਲ ਐ, ਬੜਾ ਕੰਮ ਕੀਤਾ ਉਹਦਾ।
ਨਹੀਂ ਬਾਈ, ਉੱਥੇ ਉੱਥੇ ਅਕਾਲੀ ਦਲ ਉਹ ਕੋਈ ਕੋਈ ਜਰਨੈਲ ਨਹੀਂ, ਜਿਹੜਾ ਕੰਮ ਛੋਟੀ ਉਮਰ 'ਚ ਵੱਡਾ ਉਹ ਕਰ ਗਿਆ ਨਾ ਭਾਈ ਅੰਮ੍ਰਿਤਪਾਲ, ਉਹ ਕੋਈ ਵੀ ਨਹੀਂ ਕਰ ਸਕਦਾ।
ਹੂੰ ਉਹ ਕਿਵੇਂ?
ਬਾਈ ਉਹਨੇ ਗਲਤ ਤਾਂ ਇੰਨਾ ਕੀਤਾ, ਲੋਕਾਂ ਦੇ ਮੁੰਡਿਆਂ ਨੂੰ ਨਸ਼ਿਆਂ ਚੋਂ ਕੱਢ ਕੇ ਅੰਮ੍ਰਿਤ ਸੰਚਾਰ ਹੀ ਕਰਾਉਂਦਾ ਸੀ।
ਐਨ ਐਸ ਏ ਲਾਈ, ਉਹਨੂੰ ਅੱਤਵਾਦੀ ਬਣਾਤਾ, ਉਹ ਲੱਗਦਾ ਸੀ ਉਹ ਸਰਕਾਰ ਜਿਵੇਂ ਝਾੜੂ ਵਾਲਿਆਂ ਨੇ।
ਉਹ ਗਲਤ ਆ ਬਈ, ਉੱਥੇ ਉੱਥੇ ਸਰਕਾਰ ਉੱਥੇ ਸਰਕਾਰਾਂ ਗਲਤ ਆ, ਉੱਥੇ ਸਰਕਾਰਾਂ ਗਲਤ ਆ, ਕਿਉਂਕਿ ਅੱਤਵਾਦੀ ਕੋਈ ਹੋਰ ਟਾਈਪ ਹੁੰਦਾ, ਇਹ ਚੀਜ਼ ਹੋਰ ਟਾਈਪ ਹੁੰਦੀ ਆ। ਠੀਕ ਆ, ਕਸੂਰ ਕਰਿਆ, ਉਹਦੀ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਸੀਗੀ, ਪਰ ਐਨ ਐਸ ਏ ਕਿਤੇ ਨਾ ਕਿਤੇ ਗਲਤ ਆ।
ਹੂੰ। ਤੇ ਬਦਲ
ਉਹ ਉਹ ਫਿਰ ਹੁਣ ਬਈ ਲੋਕ ਦੱਸ ਦੇਣਗੇ।
ਤੇ ਵਿਰਸਾ ਵਲਟੋਹੇ ਨੂੰ ਤੁਸੀਂ ਮੰਨਦੇ ਨਹੀਂ, ਯੋਧਾ ਨਹੀਂ ਮੰਨਦੇ ਹੈਂ?
ਨਹੀਂ ਬਈ, ਠੀਕ ਆ, ਵਿਰਸਾ ਸਿੰਘ ਵਲਟੋਹਾ ਨੂੰ ਮੈਂ ਮਾੜਾ ਨਹੀਂ ਕਹਿੰਦਾ, ਕੰਮ ਉਹਨੇ ਵੀ ਕਰੇ ਆ ਆਪਦੇ ਇਲਾਕੇ 'ਚ, ਪਰ ਅੱਜ ਵਿਰਸਾ ਸਿੰਘ ਵਲਟੋਹਾ ਨੂੰ ਚਾਹੀਦਾ ਸੀਗਾ ਬਈ ਉਹ ਬਰਾਬਰ ਉਹਨਾਂ ਦੇ ਟਿਕਟ ਤੇ ਨਾ ਲੜਦੇ।
ਹੂੰ।
ਉੱਥੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵੀ ਚਾਹੀਦਾ ਸੀਗਾ ਬਈ।
ਕਿਤੇ ਨਾ ਕਿਤੇ ਚਾਹੀਦਾ ਸੀ ਨਾ, ਜੇ ਕਹਿੰਦੇ ਪੰਥ ਦੀ ਗੱਲ ਕਰਦੇ ਆ ਤੇ ਪੰਥ ਦੀ ਗੱਲ ਕਰਦਾ ਫਿਰ ਤਾਂ ਯਾਰ ਪੰਥ ਤਾਂ ਇੱਕ ਹੀ ਹੈ।
ਹਾਂ ਹਾਂ, ਜੇ ਪੰਥ ਦੀ ਗੱਲ ਕਰਦੇ ਆ, ਪੰਥ ਤਾਂ ਇੱਕ ਹੀ ਆ ਤੇ ਐਸ ਜੀ ਪੀ ਸੀ ਵੀ ਸਿੱਖਾਂ ਦੀ ਇੱਕ ਹੀ ਆ।
ਹੂੰ। ਬਿਲਕੁਲ।
ਕਿਤੇ ਨਾ ਕਿਤੇ ਐਸ ਜੀ ਪੀ ਸੀ ਦੇ ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਵੀ ਲੋਕਾਂ ਨੂੰ ਅਪੀਲ ਕਰਨ ਵੀ ਇਹ ਕੌਮ ਦੇ ਯੋਧੇ ਆ, ਇਹਨਾਂ ਨੂੰ ਵੋਟ ਪੈਣੀ ਚਾਹੀਦੀ।
ਹੂੰ। ਲੱਗਦਾ ਕੀ ਓਵਰਆਲ ਕੀ ਲੱਗਦਾ ਵੀ ਖਡੂਰ ਸਾਹਿਬ ਸੀਟ ਦਾ?
ਉਹਦਾ ਬਾਈ ਹਜੇ ਨਹੀਂ, ਖਡੂਰ ਸਾਹਿਬ ਸੀਟ ਬਿਲਕੁਲ ਕਲੀਅਰ ਆ ਵੀ ਮੰਨ ਕੇ ਚੱਲੋ ਭਾਈ ਸਾਹਿਬ ਨੂੰ ਲੋਕ ਸਮਰਥਨ ਦੇਣਗੇ, ਪਰ ਥੋੜ੍ਹਾ ਜਿਹਾ ਡਰ ਤਾਂ ਹੁੰਦਾ ਹੀ ਆ, ਪਿਛਲੀ ਵਾਰੀ ਖਾਲੜਾ ਵੇਰੀ ਕੀ ਹੋ ਗਿਆ ਸੀ ਇਹ।
ਹਾਂ, ਡਰ ਤਾਂ ਹੈਗਾ ਹੀ ਹੈਗਾ।
ਹਾਂ, ਹੁਣ ਇਹ ਲੋਕਾਂ ਨੇ ਤੈਅ ਕਰਨਾ ਬਾਈ, ਕੁਛ ਕਹਿ ਨਹੀਂ ਸਕਦੇ।
ਹੁਣ ਕਿਤੇ ਇਹ ਨਾ ਕਹਿ ਦੇਣਾ ਵੀ ਅੰਮ੍ਰਿਤਪਾਲ ਦੀ ਸਪੋਰਟ ਕਰੀ ਜਾਂਦਾ ਗੋਪੀ ਤਾਂ ਅਕਾਲੀਆਂ ਦੀ ਅਕਾਲੀਆਂ ਦੀ ਇਹਦੇ ਕਰਦਾ।
ਨਹੀਂ, ਮੈਂ ਬਾਈ ਕਿਸੇ ਦੀ ਸਪੋਰਟ ਨਹੀਂ, ਸਪੋਰਟ ਕਿਸੇ ਦੀ ਨਹੀਂ। ਮੈਂ ਤਾਂ ਫਿਰ ਮੈਂ ਤਾਂ ਲੁਧਿਆਣੇ ਤੇ ਵੀ ਆਣਾ ਵੀ ਰਾਜਾ ਵੜਿੰਗ ਹਟਦਾ ਹੀ ਨਹੀਂ,
ਹੂੰ।
ਮੈਂ ਤਾਂ ਫਰੀਦਕੋਟ ਤੇ ਵੀ ਆਣਾ ਬਈ ਕਰਮਜੀਤ ਅਨਮੋਲ, ਫਿਰ ਉੱਥੇ ਫਿਰ ਹੁਣ ਤੁਸੀਂ ਆਖੋਗੇ ਹੁਣ ਇਹ ਆਮ ਆਦਮੀ ਚ ਹੋ ਗਿਆ।
ਕਰਮਜੀਤ ਅਨਮੋਲ ਹੈ।
ਐਂ ਨਹੀਂ ਹੁੰਦਾ, ਇਹ ਬੰਦੇ ਦਾ ਲੈਵਲ ਹੁੰਦਾ।
ਹੂੰ। ਹੂੰ।
ਕੋਈ ਵੀ ਆ ਇਨਸਾਨ, ਜਿਵੇਂ ਹੁਣ ਰਾਜਾ ਵੜਿੰਗ ਐਡਾ ਵੱਡਾ ਇੱਕ ਤਾਂ ਚਿਹਰਾ ਮੌਕੇ ਤੇ ਕਾਂਗਰਸ ਦਾ ਪ੍ਰਧਾਨ ਆ, ਬੰਦੇ ਦੀ ਸੈਂਟਰ 'ਚ ਵੀ ਪਹੁੰਚ ਆ ਰਾਹੁਲ ਗਾਂਧੀ ਤੱਕ, ਉਹਨੂੰ ਲੋਕ ਚਾਹੁੰਦੇ ਵੀ ਆ। ਇੱਕ ਹੁਣ ਪੱਗ ਬੰਨ੍ਹਣ ਲੱਗ ਪਿਆ, ਮੁੱਖ ਮੰਤਰੀ ਨੂੰ ਵੀ ਫਿਰਦਾ ਮਾੜੇ ਮੋਟੇ, ਬਣੂਗਾ ਵੀ ਨਹੀਂ, ਨਹੀਂ ਬਣੂਗਾ ਵੀ ਬਈ, ਬਣੂਗਾ ਵੀ, ਟਾਈਮ ਆਊਗਾ, ਕਿਉਂਕਿ ਗਿੱਦੜਬਾਹਾ ਇੱਕ ਇਹੋ ਜਿਹੀ ਸੀਟ ਆ, ਜਿਹੜਾ ਇੱਥੋਂ ਐਮ ਐਲ ਏ ਬਣ ਕੇ ਗਿਆ ਉਹ ਮੁੱਖ ਮੰਤਰੀ ਬਣ ਕੇ ਹੀ ਰਿਹਾ।
ਹੱਸ ਪੱਗ ਦੇ ਨਾਂ ਤੇ ਹੱਸ ਪਿਆ ਹੈ। ਹੂੰ। ਬੜਾ ਵਰਦਾਨ ਆ ਹਨਾ ਇਹ ਲੀਡਰਾਂ ਵਾਸਤੇ ਤਾਂ।
ਹਾਂ, ਇਹ ਵਰਦਾਨ ਆ ਬਈ ਗਿੱਦੜਬਾਹਾ ਵਾਲਿਆਂ ਨੂੰ, ਇਹ ਮਾਣ ਵਾਲੀ ਮਾਣ ਨਾਲ ਕਹਿਣਾ ਬਣਦਾ ਵੀ ਆ ਬਾਹਰ ਜਾ ਕੇ ਵੀ ਅਸੀਂ ਗਿੱਦੜਬਾਹੇ ਵਾਲੇ ਆ।
ਹੂੰ।
ਬਾਈ ਜਦੋਂ ਚੰਡੀਗੜ੍ਹ ਨੂੰ ਜਾਂਦੇ ਸੀਗੇ ਨਾ, ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀਗੀ, ਜਦੋਂ ਰਾਹ 'ਚ ਜਾਂਦੇ ਆ।
ਹੂੰ।